ਹਾਂਜੀ, ਸਤਿ ਸ੍ਰੀ ਅਕਾਲ ਜੀ। ਨਿਸ਼ਾਨ ਪ੍ਰਾਪਰਟੀਜ਼ ਵੱਲੋਂ ਇੱਕ ਹੋਰ ਪਲਾਟ ਤੁਹਾਡੇ ਵਾਸਤੇ ਜੀਟੀ ਰੋਡ ਤੇ ਲੈ ਕੇ ਆ ਰਹੇ। ਸਾਹਮਣੇ ਗੋਲਡਨ ਹੱਟ ਦਾ ਬੋਰਡ ਲੱਗਿਆ ਤੁਸੀਂ ਦੇਖਿਆ, ਤੇ ਇਹ ਜਿਹੜਾ ਬ੍ਰਿਜ ਹੈਗਾ ਵਾ ਸਾਹਨੇਵਾਲ ਤੋਂ ਦਾਹਾ ਰੋਡ ਦਾ, ਤੇ ਇਹ ਲੈਫਟ ਹੈਂਡ ਸਾਈਡ ਦੇ ਉੱਤੇ ਇੱਕ ਸਕੂਲ ਦੀ ਬਿਲਡਿੰਗ ਹੈਗੀ ਆ। ਬਿਲਡਿੰਗ ਦੇ ਨਾਲ ਬਿਲਕੁਲ ਡੱਬਾ ਪੈਕ ਪਲਾਟ ਦੋ ਸੌ ਦਸ ਫੁੱਟ ਫਰੰਟ ਦੇ ਨਾਲ ਸ਼ਾਨਦਾਰ ਲੋਕੇਸ਼ਨ ਤੇ। ਪਲਾਟ ਦੀ ਗੱਲ ਕਰੀਏ ਤਾਂ ਅੱਜ ਦੀ ਡੇਟ 'ਚ ਸੋਨੇ ਤੋਂ ਵੀ ਜ਼ਿਆਦਾ ਮੁੱਲ ਦਾ, ਮਤਲਬ ਵਧੀਆ ਇਨਵੈਸਟਮੈਂਟ ਲਈ ਪਲਾਟ ਹੈਗਾ ਵਾ, ਕਾਰੋਬਾਰ ਕਰ ਸਕਦੇ ਹੋ। ਅਤੇ ਇਸ ਪਲਾਟ ਦੀ ਵਧੇਰੇ ਜਾਣਕਾਰੀ ਲਈ ਤੁਸੀਂ ਸਾਡੇ ਦਿੱਤੇ ਹੋਏ ਨੰਬਰਾਂ 'ਤੇ ਫੋਨ ਕਰਕੇ ਸਾਨੂੰ ਪੁੱਛ ਸਕਦੇ ਹੋ, WhatsApp ਦੇ ਉੱਤੇ ਸਾਡੇ ਤੋਂ ਜਾਣਕਾਰੀ ਲੈ ਸਕਦੇ ਹੋ। ਅਤੇ ਕਿਰਪਾ ਕਰਕੇ ਸਾਡੇ ਚੈਨਲ ਨੂੰ ਫੋਲੋ ਕਰੋ ਅਤੇ ਹੋਰ ਸ਼ੇਅਰ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ। Nishan Propertiess Ludhiana।